ਸਾਰੇ ਵੀਰਾਂ ਦਾ ਸਵਾਗਤ ਕਰਦੇ ਸਾਡੇ lifeline kabaddi ਤੇ।
ਪੱਟਾਂ ਦਾ ਪਤਾ ਨਹੀਂ ਲੱਗਦਾ।
ਆਹ ਤੁਹਾਨੂੰ ਵਿਖਾਉਣੇ ਆ, ਮੀਂਹ ਅਚਾਨਕ ਹੀ ਪੈ ਜਾਂਦਾ, ਗਰਾਊਂਡ ਗਿੱਲੀ ਹੋ ਜਾਂਦੀ, ਤਾਂਹੀਓ ਅਸੀਂ ਗਰਾਊਂਡ ਨਹੀਂ ਲਾਉਂਦੇ। ਉਧਰ ਖਾੜਾ ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ। ਇੱਧਰ ਆਪਣਾ ਮੰਦਰ ਆ। ਅੱਜ ਆਪਾਂ ਲਾਵਾਂਗੇ ਸਪੀਡ ਵਰਕ। ਇਹ ਸਪੀਡ ਵਰਕ ਦੇ ਵਿੱਚ ਚੱਲਦੇ ਆ, ਵਾਹਵਾ ਤੇਜ਼ ਹੀ ਕੰਮ ਰੱਖਦੇ ਆ। ਵਾਹ। ਇਹ ਆ ਵੇਖ ਲਓ ਗਰਾਊਂਡ ਦਾ ਤੇ ਜ਼ਿਆਦਾ ਹੀ। ਇੱਕ ਸਾਨੂੰ ਡੰਗਰਾਂ ਵਾਲੇ ਬੜੇ ਪਰੇਸ਼ਾਨ ਕਰਦੇ ਸ਼ੇਰਿਆ, ਕੀ ਕਰੀਏ ਇਹਨਾਂ ਦਾ ਓਏ। ਬਹੁਤ ਬੁਰਾ ਹਾਲ ਯਾਰ। ਕਿੱਦਾਂ ਭਲਾ? ਹਾਂ, ਏਦਾਂ। ਹੁਣ ਇੱਥੇ ਆ, ਇਹਦੇ ਤੇ ਆਉਣਾ। ਚੱਲ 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 ਪੁੱਤ, ਸੈਂਟਰ ਵਾਲੀ ਦੇ। ਹਾਂ, ਇਸ ਤਰ੍ਹਾਂ। ਸਮਝ ਆਉਂਦੀ ਆ ਉਹ ਸਾਰੇ ਭਲਵਾਨਾਂ ਨੂੰ? ਹਾਂ, ਪਰ ਇਹ ਜਦੋਂ ਸਟਾਰਟ ਹੋ ਗਿਆ ਨਾ ਤੇ ਲਾਉਣੀ ਸਪੀਡ ਕੀ ਆ, ਖਲੋਣਾ ਨਹੀਂ ਕਿਸੇ ਨੇ ਵੀ, ਇਹ ਨਹੀਂ ਵੀ ਤੁਸੀਂ ਖਲੋ ਜਾਓ, ਠੀਕ ਆ? ਜਦੋਂ ਮੈਂ ਆਵਾਜ਼ ਦੇਤੀ ਉਦੋਂ ਖਲੋਣਾ, ਉਹਨਾਂ ਦਾ ਖਲੋਣਾ ਨਹੀਂ ਆ ਉਹ। ਠੀਕ ਆ ਭਲਵਾਨ? ਆਵਾਜ਼ ਨਹੀਂ ਨਿਕਲਦੀ, ਕੀ ਗੱਲ, ਬਿਮਾਰ ਜੇ? ਹਾਂ, ਉੱਚੀ ਬੋਲੋ। ਚੱਲ ਭਾਈ, ਪਹਿਲਾਂ ਭਲਵਾਨ ਕਿਹੜਾ ਅੱਗੇ ਲੱਗੂਗਾ? ਚਲੋ ਮੈਂ ਹੀ ਚੱਲਦਾ। ਆ ਜਾਓ। ਜਦੋਂ ਮਤਲਬ ਗੈਪ ਵੀ ਰੱਖਣਾ, ਐਵੇਂ ਜ਼ਿਆਦਾ ਵਿੱਚ ਗਦਰ ਜਿਹਾ ਨਾ ਪਾ ਲਿਆ ਕੋਈ, ਤੁਹਾਨੂੰ ਪਤਾ ਨਾ ਲੱਗੇ, ਤੁਸੀਂ ਵੇਖ ਕੇ ਦੂਜੇ ਦੇ ਵਿੱਚ ਵੱਜੀ ਜਾਓ। ਠੀਕ ਆ, ਆ ਜਾਓ। ਲਾਉਣਾ ਹੱਥ ਹੀ ਆ, ਠੀਕ ਆ? ਆ ਚੱਲ ਚੱਲ ਚੱਲ। ਤੇਜ਼ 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 ਤੇਜ਼। ਖਿੱਚ ਕੇ, ਖਿੱਚ ਕੇ। ਹਾਂਜੀ, ਇੱਧਰ ਹੋ ਤੁਸੀਂ ਬੈਠ।
ਮਸਾਂ ਵੇਟ ਵਧਣ ਡਿਆ, ਭੱਜਣ ਵਾਲੀ ਨਹੀਂ ਲਾਉਣੀ ਭਾਵੇਂ
ਉਹ ਆਂਹਦਾ ਮਸਾਂ ਹੀ ਵੇਟ ਵਧਣ ਡਿਆ। ਟਾਈਮ ਨਾਲ ਕਿੱਥੋਂ ਜੇ ਵੇਟ ਵਧਾ ਲੇਗਾ, ਟਾਈਮ ਨਾਲ ਕਿੱਦਾਂ ਬਣਨਾ?
ਟਾਈਮ ਨਾਲ ਵੱਧ ਜੂਗਾ, ਪਹਿਲਾਂ ਵੇਟ ਵਧਾਈ।
ਟਾਈਮ ਨਾਲ ਬਹੁਤ ਜ਼ਰੂਰੀ ਆ। ਵਿੱਚ ਕਿਉਂ ਵੱਜਦੇ ਜੇ? ਮੈਂ ਤੈਨੂੰ ਪਤਾ ਨਹੀਂ ਲੱਗਦਾ ਰੇ। ਹੈਂ? ਕਿੱਦਾਂ?
ਆ ਮਾਂ ਉਦਾਂ ਹੀ ਭੱਜਾ ਭੁੱਜਾ ਕਰਦਾ ਵਿੱਚ।
ਆ ਭੱਜਾ ਹੀ ਫਿਰਨ ਦੋ ਉਦਾਂ ਹੀ।
ਤੇਜ਼ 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 ਤੇਜ਼। ਤੁਸੀਂ ਵਾਪਸ ਨਹੀਂ ਜੇ ਮੁੜਦੇ, ਇੱਥੇ ਆਉਣਾ ਹੀ ਆਉਣਾ ਹੈ। ਜਿਹੜੀ ਇੱਟ ਨੂੰ ਟੱਚ ਕੀਤਾ ਨਾ, ਸੈਂਟਰ ਤੇ ਆਉਣਾ ਹੀ ਆਉਣਾ ਹੈ। ਇੱਥੇ ਆ, ਫੇਰ ਦੂਜੀ ਤੇ ਜਾ। ਹੋ ਗਏ ਜੇ? ਖਿਲਾਰਿਆ ਤਾਂ ਨਹੀਂ ਮੈਂ ਤੁਹਾਨੂੰ? ਓਏ
ਯੂਪੀ ਵਾਲਾ ਖੇਡਣਾ ਕਿ ਨਹੀਂ? ਤਗੜੇ ਹੋ, ਮਿਹਨਤ ਨਾਲ ਯੂਪੀ ਵਾਲਾ ਬਣਾਉਣਾ।
ਅਜੇ ਇੱਕ ਇੱਕ ਡੇਢ ਮਿੰਟ ਨਹੀਂ ਹੋਇਆ ਲਗਾਤਾਰ। ਮਾੜਾ ਸਪੀਡ ਰੱਖੋ ਨਾ, ਸੈਂਟਰ ਤੇ ਆਉਣਾ ਹੀ ਆਉਣਾ ਹੈ। ਹਰ ਰੇਟਰ ਤੋਂ ਸੈਂਟਰ ਆਉਣਾ ਜੇ। ਇੱਥੇ ਆਓ, ਤੇਜ਼ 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 ਤੇਜ਼। ਹਾਂ, ਫੇਰ ਦੂਜੀ ਏੜ ਤੇ ਜਾ, ਏਦਾਂ। ਰੁਕ ਜਾਓ, ਰੁਕ ਜਾਓ। ਸਾਰੇ ਹੀ ਇੱਥੇ ਲੋ ਲੋ ਇੱਥੇ। ਤੁਹਾਨੂੰ ਪਤਾ ਨਹੀਂ ਲੱਗਣ ਡਿਆ। ਜਦੋਂ ਆਪਾਂ ਸਟਾਰਟ ਕਰਤੀ ਨਾ, ਸਮਝ ਲਾ ਆਹ ਇੱਟ ਤੋਂ ਸਟਾਰਟ ਕੀਤਾ ਮੈਂ, ਹਨਾ? ਵੇਖਿਓ, ਇੱਥੋਂ ਸਟਾਰਟ ਕੀਤਾ ਨਾ, ਇਹਨੂੰ ਟੱਚ ਕੀਤਾ, ਠੀਕ ਆ? ਫੇਰ ਇੱਥੇ ਹੀ ਆਉਣਾ, ਆ ਗਏ, ਹੱਥ ਲਾ, ਫੇਰ ਇਹਦੇ ਤੇ ਜਾ, ਠੀਕ ਆ? ਇਹਨੂੰ ਟੱਚ ਕੀਤਾ, ਇਹਨੂੰ ਹੱਥ ਲਾ, ਫੇਰ ਇਹਦੇ ਤੇ ਆ, ਇੱਥੋਂ ਫੇਰ ਸੈਂਟਰ, ਠੀਕ ਆ? ਇੱਥੇ ਲਾ ਕੇ ਫੇਰ ਇੱਥੇ ਜਾ, ਏਦਾਂ ਜਾਣਾ। ਉਹ ਠੀਕ ਆ?
ਟੱਚ ਲਾ ਕੇ ਬਾਈ ਕਰਾਂ।
ਹਾਂ, ਜਿਹੜੀ ਇੱਟ ਨੂੰ ਟੱਚ ਕਰਦਾ ਫੇਰ ਸੈਂਟਰ ਤੇ ਆਉਣਾ, ਉਹਨੂੰ ਟੱਚ ਕਰਕੇ ਫੇਰ ਦੂਜੀ ਇੱਟ ਤੇ ਜਾਣਾ।
ਹਾਂ।
ਉਹ ਠੀਕ ਆ? ਚੱਲ ਤੂੰ ਲੱਗ ਅੱਗੇ, ਚੱਲ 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 ਚੱਲ। ਗੈਪ ਰੱਖਿਓ ਇਹਦੇ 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 ਮਗਰ ਮਗਰ ਚੱਲਣਾ ਜੇ, ਜਿੱਦਾਂ ਇਹ ਚੱਲਦਾ ਰਿਹਾ। ਚੱਲ, ਦਿਮਾਗ ਬਣਨਾ ਤੁਹਾਡਾ ਕਿੰਨਾ ਕੰਮ ਕਰਦਾ।
ਮਾਰ।
ਹਾਂ,
ਖਲੋਇਆ ਖਲੋਇਆ ਨੂੰ ਜਾ ਲੈਣ ਦੇ ਫੇਰ ਕਰਾਂ। ਦੂਜੀ ਤਰ੍ਹਾਂ ਹੀ ਆ ਜਾਂਦਾ ਬੈਗ।
ਬੈਗ ਨਹੀਂ ਆਉਣਾ, ਸਿੱਧਾ ਬਸ। ਹਾਂ, ਏਦਾਂ। ਓਏ ਹੁਣ ਲੱਗ ਗਈ ਸਮਝ? ਤੁਰਿਆ ਤੁਰਿਆ।
ਇਹਨਾਂ ਫੇਰ ਇੱਧਰ ਇੱਟਾਂ ਮੁੱਕ ਗਈਆਂ।
ਇੱਟਾਂ ਐਵੇਂ ਮੁੱਕ ਗਈਆਂ।
ਉਹ ਇਹਨਾਂ ਵਿੱਚ ਦੋਵਾਂ ਨੇ ਮਾਰ ਕੇ ਡੱਬੇ ਚ।
ਚੱਲ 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 ਚੱਲ। ਹਾਂ, ਸਪੀਡ ਨਹੀਂ ਹੈਗੀ ਜੋਣਾ, ਤੂੰ ਸਪੀਡ ਬਿਲਕੁਲ ਨਹੀਂ ਮਾਰਦਾ, ਮੋਦੀ ਤੇਰੇ ਤੇ ਚੜਦਾ ਹੁੰਦਾ, ਇਹਦਾ ਕੀ ਫਾਇਦਾ? ਪਹਿਲਾਂ ਦੱਸ। ਟੋਇਆ ਲਾਉਣਾ ਹੀ ਅੱਗੇ ਮੋਦੀ ਨੇ। ਤੁਹਾਡਾ ਗੈਪ ਰਹੂਗਾ। ਜਿਹਨੇ ਬੰਦੇ ਨੇ ਵਿੱਚ ਗੰਦ ਜਿਹਾ ਪਾਤਾ ਨਾ, ਖਲੋ ਜਾਓ ਸਾਰੇ ਜਣੇ।
ਮੈਂ ਦੂਰੀ ਯਾਰ ਲਾਉਣਾ ਕੋਚ ਸਾਹਿਬ ਪਿੱਛੋਂ ਨੂੰ।
ਤੇ ਲਾਉਣੀ ਦੂਰੀ ਆ ਰਹੀ ਆ ਸਿੰਗਲ ਕੌਣ?
ਆਹੋ, ਆ ਸਿੰਗਲ ਲਾਉਣ ਡਿਆ ਕਾਣਾ।
ਇੱਧਰ ਆ ਓਏ, ਤੂੰ ਅੱਗੇ ਹੋ, ਤੇਰੀ ਸਪੀਡ ਜ਼ਿਆਦੀ। ਚੱਲ ਤੈਨੂੰ ਵੇਨੇ ਹੁਣ ਕੀ ਕਰ।
ਮੀਨਾ। ਸਿੰਗਲ ਲਾਉਣ ਡਿਆ ਕਾਣਾ। ਪੁੱਛ ਲੈ ਭਾਵੇਂ ਨੂੰ ਮੀਨੇ ਨੂੰ।
ਚੱਲ ਚੱਲ, ਮਗਰ ਇਹਦੇ ਮਗਰ ਚੱਲਣਾ ਹੀ ਇਹਦੇ, ਜਦੋਂ ਇੱਥੋਂ ਹੋ ਕੇ ਮੁੜ ਗਿਆ। ਚੱਲ ਚਲੋ ਓਏ, ਚਲੋ, ਖਲੋਣ ਲਈ ਨਹੀਂ ਮੈਂ ਆਖਿਆ ਕਿਸੇ ਨੂੰ। ਚੱਲ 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 ਚੱਲ, ਹਾਂ, ਚੱਲ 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 ਚੱਲ। ਹਾਂ, ਹੁਣ ਬਣ ਗਈ ਨਾ ਸਹੀ ਗੱਲ। ਤੂੰ ਸਪੀਡ ਨਹੀਂ, ਉਹ ਸਪੀਡ ਇੰਨੀ ਰੱਖਣੀ ਉਹ ਮਨਪ੍ਰੀਤ। ਹੱਥ ਲਾ ਜੋਬਣਾ, ਹੱਥ ਲਾ, ਹੱਥ ਲਾ ਥੱਲੇ, ਹੱਥ ਲਾ ਏਦਾਂ। ਹਾਂ, ਹੁਣ ਨਹੀਂ ਇੱਕ ਦੂਜੇ ਦੇ ਵਿੱਚ ਵੱਜਣਾ, ਠੀਕ ਹੈ? ਤੁਹਾਡਾ ਗੈਪ ਉਨਾ ਹੀ ਜੇ। ਚੱਲ ਚੱਲ ਚੱਲ, ਚੱਲਦਾ ਰਹੇ, ਚੱਲਦਾ ਰਹੇ, ਚੱਲਦਾ ਰਹੇ। ਹਾਂ, ਉੱਥੇ ਚੱਲ, ਉੱਥੋਂ ਆ ਵਾਪਸ। ਤੇਜ਼ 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 ਤੇਜ਼। ਹਾਂ, ਆ ਜਾ ਆ ਜਾ ਆ ਜਾ ਆ ਜਾ ਆ ਜਾ, ਹੋਰ ਤੇਜ਼ ਤੇਜ਼ ਰੱਖ, ਇਹ ਤੇਰੇ ਤੇ ਚੜਾ ਇਹ। ਚੱਲ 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 ਚੱਲ, ਸਹੀ ਆ।
ਹਾਂ, ਮਾਰ ਥੋੜਾ।
ਚੱਲ।
ਅਸੀਂ
ਤੇਜ਼ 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 ਹੋ ਗਿਆ। ਹਾਂ, ਤੇਜ਼ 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 ਤੇਜ਼। ਹਾਂ, ਮੈਂ ਲਾਲਾ ਦੁਖਦਾ।
ਵਾਵਾ ਦੇ ਦੋ ਲਾਈ ਦੇ ਆ
ਪਲਸ ਨਹੀਂ ਚੜਨ ਦਈ ਤੁਹਾਡੀ, ਫਾਇਦਾ ਹੀ ਨਹੀਂ ਯਾਰ।
ਸਪੀਡ ਨਾਲ ਨਹੀਂ ਲਾਉਂਦੇ ਕੋਸਾ ਹੋਏ।
ਬੋਲੋ, ਜੇ ਲਾਉਣੀ ਆ ਨਾ, ਪਲਸ ਚੜਾਓ ਬੋਡੀ ਦੀ ਪੂਰੀ, ਠੀਕ ਆ? ਇੱਥੋਂ ਤੁਸੀਂ ਲਾ ਕੇ ਆਓ, ਸਾਰੇ ਬਾਹਰ ਹੋ ਜਾਂਦੇ ਜੀ। ਕਿੰਨੇ ਕਿਹਾ ਤੈਨੂੰ? ਬੜਾ ਜ਼ੋਰ ਲੱਗ ਗਿਆ। ਚੱਲ ਤੁਸੀਂ ਖਲੋਤਾ ਕਰਨ ਘੱਟੋ ਘੱਟ ਨਾ ਇੰਨੀ ਸਪੀਡ ਤੇ ਰੱਖੋ ਯਾਰ, ਤੁਹਾਡੇ ਨਾਲੋਂ ਵੱਧ ਸਪੀਡ ਤੇ ਮੈਂ ਮਾਰੀ ਜਾਣਾ। ਇੱਧਰ ਵੇਖੋ ਨਿਸ਼ਾਨ ਵੇਖੋ, ਇੱਥੇ ਦੇ ਵਿੱਚ ਸਾਰੇ ਜਣੇ। ਕਮ ਸੇ ਕਮ ਯਾਰ ਸਪੀਡ ਰੱਖੋ, ਇਹਦਾ ਫਾਇਦਾ ਹੀ ਤਾਂ ਆ। ਤੁਸੀਂ ਲਾਉਂਦੇ ਬੜੀ ਸਲੋ ਜੇ, ਹੱਥ ਵੀ ਲੱਗਣਾ ਚਾਹੀਦਾ ਥੱਲੇ ਵੀ, ਠੀਕ ਆ? ਇੱਧਰ ਵੇਖੋ, ਇੱਥੋਂ ਇੱਟ ਕਿੰਨੇ ਚੁੱਕ
ਆਹ ਕੋਸਾ।
ਦੂਰ ਗਾ, ਇੱਥੇ ਲਿਆ ਯਾਰ ਸਾਹਮਣੇ।
ਉਹ ਤੇ ਪਈ ਇੱਟ ਇੱਧਰ ਕਰਤੀ, ਕਿੰਨੇ ਕੀਤੀ?
ਆ ਕਿੰਨੇ ਕੀਤੀ? ਐਵੇਂ ਕਰਤੀ ਮਾਮਾ ਦੇ ਸਾਹਮਣੇ ਇੱਟ ਰੱਖੀ। ਇੱਥੇ ਰੱਖ। ਮੈਂ ਕਹਿੰਦਾ ਆ ਕਰਦਾ, ਇੰਨੀ ਸਪੀਡ ਰੱਖੋ, ਠੀਕ ਆ?
ਗਧਾ ਆਣ ਕੇ। ਉਹ ਨਹੀਂ ਮਹਾ ਲਾਗੇ ਪਈ ਲਾਗੇ ਤੇ।
ਸਾਹਿਬ ਕੱਲੇ ਕੱਲੇ ਦਾ ਲਵਾਓ, ਇੱਕ ਇੱਕ ਲਵਾਓ ਸਪੀਡ ਸਪੀਡ ਨਾਲ, ਇੱਕ ਇੱਕ ਆ ਲਵਾਓ ਕੱਲੇ ਕੱਲੇ।
ਇੰਨੀ ਸਪੀਡ ਤੇ ਰੱਖੋ। ਠੀਕ ਆ, ਚਲੋ ਲਾਓ ਭਲਾ ਕੱਲਾ ਕੱਲਾ।
ਹਾਂ, ਕੱਲੇ ਕੱਲੇ ਦਾ ਲਵਾਓ ਸਪੀਡ, ਵੇਖੋ ਹੁਣ ਚੱਲੋ ਪਹਿਲਾਂ।
ਚਲੋ
ਕੱਲੇ ਲਾਉਣੀ ਲੱਗੀ।
ਚੱਲ ਜੋ ਨਾ ਤੂੰ ਯਾਰ। ਚੱਲ ਤਾਂ ਆ ਲਾਇਓ ਨਾ ਕੋਈ, ਫਿਰ ਮੈਂ ਕੱਲਾ ਲਾਉਣਾ ਪਹਿਲਾਂ।
ਚਲ ਆ
ਇੱਕ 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 ਲਾਉਣੀ ਆ ਨਾ।
ਆਹ ਲਾ ਦੇ ਸਹੀ।
ਦੋ ਦੋ ਜਾਂ ਤਿੰਨ ਤਿੰਨ ਸਹੀ ਆ।
ਜਾ ਕੰਮ ਕਰ
ਪਰਾਂ ਯਾਰ, ਤੈਨੂੰ ਪਰਾਂ। Speed speed. ਚਲੋ ਦੂਜਾ ਸਟਾਰਟ, ਦੂਜਾ ਦੂਜਾ ਬੰਦਾ
ਚੱਲ ਮੋਦੀ।
ਜੋਬਣਾ ਇੱਧਰ ਖਲੋ, ਇੱਧਰ।
ਐਦਾਂ ਜ਼ੋਰ ਹੁੰਦਾ ਜੇ ਕੱਲੇ ਕੱਲੇ ਦਾ।
ਹਾਂ, ਇੱਧਰ ਖਲੋ ਸਾਹਮਣੇ। ਤੇਜ਼ ਰੱਖ ਓਏ,
ਹੁਣ ਚੜੀ ਪਲਸ।
ਜਿਹਨੇ ਲਾਤੀ ਇੱਧਰ ਖਲੋਈ ਆਇਓ। ਹੁਣ ਲੱਗਦਾ ਨਾ ਪਤਾ। ਤੇਜ਼ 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 ਤੇਜ਼
ਕੱਲੇ ਕੱਲੇ ਦਾ ਫਾਇਦਾ ਹੁੰਦਾ।
ਤੇਜ਼ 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 ਤੇਜ਼। ਲਾੜ ਜਿਹੜੀਆਂ ਦੋ ਰਹਿ ਗਈਆਂ, ਖਿੱਚ ਤੇ ਮਰ ਚੱਲਿਆ। ਖਿੱਚ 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 ਖਿੱਚ। ਚੱਲ ਓਏ, ਚੱਲ ਉੱਥੇ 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 ਚੱਲ, ਉੱਧਰ ਉੱਧਰ ਉੱਧਰ।
ਬਈ ਨਾ ਬਈ ਨਾ ਸਾਹ ਲੈ ਚੱਲ।
ਐਦਾਂ ਮੋਦੀ ਜ਼ੋਰ ਲੱਗਦਾ ਨਾ।
ਚੱਲ ਤੁਰ ਫਿਰ ਕੇ ਰਹਿ।
ਓਏ ਬਹਿਣਾ ਬਹਿਣਾ, ਤੁਰਦਾ ਫਿਰਦਾ ਰਹੇ। ਚੱਲ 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 ਚੱਲ। ਹਾਂ, ਤੇਜ਼।
ਮੋਦੀ ਤੁਰ ਕੇ ਰਹਿ, ਹਵਾ ਲੱਗੂਗੀ ਓਦਾਂ ਹਵਾ ਗੁੰਮ ਜਿਹੀ ਆਈ। ਕਿੱਥੇ ਟੇਡੇ
ਕਿਹੜੀ ਲਾ ਨਾ ਮੈਂ
ਦੋ ਦੋ ਜਾਣੇ ਕਰਕੇ।
ਨਹੀਂ ਨਹੀਂ, ਸਿੰਗਲ ਸਿੰਗਲ ਸਹੀ ਹੈ।
ਦੋ ਦੋ ਜਣੇ ਕਰੋ।
ਜੋਤੀ ਦੇ ਲੜ ਪਏ।
ਨਹੀਂ ਕੱਲਾ ਕੱਲਾ ਹੀ ਸਹੀ ਆ।
ਹਾਂ
ਗੈਪ ਜਿਹਾ ਰੱਖ ਦੋ, ਦੋ ਜਣੇ ਥੋੜਾ ਜਿਹਾ।
ਇੱਕ ਇੱਕ ਸਹੀ ਹੈ, ਇੱਕ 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 ਸਹੀ ਆ।
ਚੱਲ ਆ, ਖਿੱਚ ਕੇ ਇੱਕ ਇੱਕ ਜਾਣਾ ਲਾ ਲਓ। ਚੱਲ
ਜੋਤੀ ਲੜ ਪੈ ਗਏ ਓਏ, ਲੜ ਪੈ ਗਏ ਆਂਦਾ ਤੇ।
ਇੱਧਰ ਆਓ ਯਾਰ ਸਾਹਮਣੇ, ਇੱਧਰਲੇ ਪਾਸੇ ਆਓ। ਚੱਲ ਕਿਹਦੀ ਵਾਰੀ ਆ?
ਇਹਦੇ ਨਾਲ ਆ ਜਾ ਮੈਂ।
ਇੱਧਰ ਆਓ।
ਨਹੀਂ ਰਹਿ ਰਹਿਣ ਤੇ ਕੱਲੇ ਲਾਉਣ ਦੇ, ਕੱਲੇ ਨੂੰ ਕੀ ਆਸ ਰਹੇਗਾ। ਬੜਾ ਖਿੱਚ ਓਏ ਓਏ, ਇੱਟ ਤੇ ਜਾਣਾ ਬਿਜਲੀ ਦੇ ਬੰਨੋਂ।
ਇੱਥੇ ਆਉਣਾ ਭਲਵਾਨ ਜੀ, ਦੂਰੀ ਜਿਹੜੀ ਲਾਉਣੀ ਆ ਨਾ, ਦੂਰੀ ਲਾਉਣੀ ਆ। ਚੱਲ ਇੱਥੇ, ਚੱਲ ਇੱਥੇ ਦੂਰੀ ਲਾਉਣੀ ਤੈਨੂੰ ਆਖਿਆ। ਹਾਂ, ਇੱਥੇ ਆ ਫਿਰ। ਚੱਲ ਉੱਥੇ। ਹਾਂ, ਉੱਥੋਂ ਫੇਰ ਇੱਥੇ ਆ। ਸੈਂਟਰ ਦੂਰਾ ਲਾਉਣਾ ਹੈ। ਚੱਲ ਚੱਲ, ਹੁਣ ਲੱਗ ਗਈ ਸਮਝ? ਖਿੱਚ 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 ਖਿੱਚ। ਤੇਜ਼ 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 ਤੇਜ਼। ਹਮਿਆ ਇਹ ਸਪੀਡ ਨਹੀਂ ਮਾਮਾ ਤੇਰੇ ਤੋਂ ਜਾਰੀ ਤੇਜ਼ ਤੇ ਮੈਂ ਲਾਈ ਜਾਣਾ।
ਚੱਲ ਚੱਲ ਚੱਲ, ਅੱਗੇ ਨਾਲ ਹੋ ਗਈਆਂ ਸ਼ਰਟਾਂ ਖੁੱਲੀਆਂ।
ਚੱਲ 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 ਚੱਲ, ਖਿੱਚ ਖਿੱਚ ਖਿੱਚ।
ਫੇਰ ਆ ਚੱਲ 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 ਓਏ ਇੱਟ ਇੱਟ
ਚਲ ਚਲ, ਕੀ ਵਾਰੀ ਆ?
ਆ ਜਾ ਆ ਜਾ, ਆ ਜਾ, ਦੋਰਾ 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 ਦੋਰਾ, ਮਿੰਟੋ ਮਿੰਟ।
ਆ ਬੈਗ ਇੱਧਰ ਆ, ਇੱਥੇ ਆ, ਇੱਥੇ ਇੱਥੇ। ਚੱਲ ਜਾ, ਚੱਲ ਜਾ, ਮੋਦੀ ਨਾਲ ਮੋਦੀ ਨਾਲ ਲੈ।
ਚੱਲ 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 ਚੱਲ।
ਏਦਾਂ ਜ਼ੋਰ ਲੱਗਦਾ ਏ।
ਲੱਗਦਾ ਨਾ? ਹਾਂ, ਏਦਾਂ ਦੋ ਦੋ ਹੋ ਜਾਓ। ਸਹੀ ਆ, ਸਹੀ ਆ, ਸਹੀ ਆ। ਖਿੱਚ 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 ਖਿੱਚ, ਤੇਜ਼ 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 ਤੇਰੇ ਤੇ ਚੜ੍ਹ ਆਇਆ ਈਓ।
ਫਿਰ ਦੇਖ ਲਾ, ਚੱਲ।
ਕੀ ਲਾਉਣੀ ਆ?
ਇਹ ਵੇਖਣ ਨੂੰ ਨਾਰਮਲ ਜੀ ਗੱਲ ਲੱਗਦੀ ਆ, ਲੱਗਦਾ ਯੋਰ ਕਿ ਨਹੀਂ?
ਚੱਲ ਕਰਾ ਬਾਹਰ ਜਾਣਾ। ਆਹ ਕੋਲੇ ਦੇ ਸਾਲ ਬਾਅਦ ਜਾਂਦੇ ਓਏ।
ਬੰਦੇ ਨੂੰ ਐਂ ਲੱਗਦਾ ਯਾਰ ਇਹ ਕਿੱਡੀ ਕੁ ਗੱਲ ਐ, ਇੱਟ ਨੂੰ ਹੱਥ ਲਾਉਣਾ, ਇੱਧਰ ਆ ਜਾਣਾ, ਫੇਰ ਉੱਥੇ ਜਾਣਾ ਹੀ ਆ।
ਚੱਲ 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 ਚੱਲ, ਖਿੱਚ ਕਰਾ ਇਹ ਕੱਲਾ ਹੀ ਹੋਇਆ।
ਇੱਕ ਸੈੱਟ ਨਹੀਂ ਵਿਹਲਾ, ਇੱਕ ਸੈੱਟ ਲਾਇਆ ਬੰਦਾ ਛੱਡ ਕੇ ਸਾਈਡ ਹੋ ਜਾਂਦਾ ਆਪਣੀ ਮਰਜ਼ੀ ਨਾਲ ਹੀ, ਦੂਜੇ ਨੂੰ ਮੂੰਹ ਨਹੀਂ ਕਰਦਾ। ਹੁਣ ਮੈਨੂੰ ਇਹ ਦੱਸੋ, ਤੁਹਾਡੇ ਚੋਂ ਕਿਹੜਾ ਭਲਵਾਨ ਆ ਜਿਹੜਾ ਕਹਿੰਦਾ ਵੀ ਮੈਂ 6 ਸੈੱਟ ਲਗਾਤਾਰ ਲਾ ਦੂੰਗਾ ਇੱਕੇ ਸਪੀਡ ਨਾਲ? ਉਹ ਹੈਗਾ ਕੋਈ 6 ਸੈੱਟ? ਠੀਕ ਆ,
ਉਹ ਦਿਲ ਵਾਲੀ ਕਰ
ਸਪੀਡ ਇਹੋ ਹੋਣੀ ਚਾਹੀਦੀ, ਉਂਗਲ ਤੇ ਖਾਈ
ਆਇਓ ਲਾਗੇ,
ਲੋ, ਇੰਨੇ ਜੋਗੇ ਵੀ ਨਹੀਂ ਹੈਗੇ ਓਏ।
ਕਾਕੀ।
ਆਇਓ ਆਇਓ ਆਇਓ।
ਉਂਗਲ ਤੇ ਇਹੋ ਖਾਈ।
ਤੂੰ ਕਿਉਂ ਦਿਲ ਹੀ ਕੱਢ,
ਤੁਹਾਡੇ ਸਟੈਂਡ ਨੇ ਪਤਾ ਲੱਗ ਜਾਣਾ ਜਿਹੜਾ 6 ਸੈੱਟ ਕਿਹੜਾ ਲਗਾਤਾਰ ਲਾ ਸਕਦਾ।
ਹਾਂ,
ਸ਼ਦਾਈਆਂ ਨੇ ਦਿਲ ਵੀ ਨਹੀਂ ਕੱਢਿਆ।
ਉਹ ਲਗਾਤਾਰ ਤੇ ਲੱਗ ਜਾਣੇ, ਸਪੀਡ ਆ ਰੱਖਣ।
ਆਲੇ ਕੋਲ ਦੇ ਪਿੱਛੇ ਹੀ ਆ, ਦਿਲ ਹੀ ਕੱਢ ਲੋ।
ਹਾਂ, ਫੇਰ ਕੀ ਲੱਗਣੇ ਉਦਾਂ ਦੇ ਭਾਵੇਂ 7 10 ਲਾ ਲਾ ਤੂੰ। ਸਪੀਡ ਜਿਹੜੀ ਉਹ ਲਾਉਂਦੇ ਆਪਾਂ, ਜਿਹੜੀ ਹੁਣ ਇੱਕ ਤੇ ਲਾਉਂਦੇ ਉਹ ਲੱਗੇ ਨਾ ਫੇਰ
ਸਪੀਡ ਵੀ ਚਾਹੀਦੀ ਨਾ,
6 ਰੰਗ।
ਨਹੀਂ।
ਤੇ ਰੱਖ ਇਹੋ ਹੀ ਚਾਹੀਦੀ। ਚੱਲ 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 ਚੱਲ,
ਛੇ ਨਹੀਂ ਲੱਗਣੇ ਇਦਾਂ ਜਾ, ਦੋ ਜਾਂ ਤਿੰਨ ਲਾ ਦੂ ਵੱਧ ਤੋਂ ਵੱਧ।
ਸ਼ਾਬਾ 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 ਸ਼ਾਬਾ। ਤੇ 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 ਮੋਣਾ ਭਲਾ ਕਿੰਨੇ ਸੈੱਟ ਲਾਉਣਾ?
ਸਪੀਡ ਘਟ ਗਈ, ਸਪੀਡ ਘਟ ਗਈ, ਸਪੀਡ।
ਨਹੀਂ, ਹਾਲੇ ਨਹੀਂ ਘਟੀ, ਹਾਲੇ ਨਹੀਂ ਘਟੀ।
ਨਹੀਂ ਹੈਗੀ ਸਪੀਡ ਉਨੀ ਅਜੇ। ਵੇਹਣੇ ਆ, ਵੇਹਣੇ ਆ ਕੀ ਕਰਦਾ। ਜਦੋਂ ਸਲੋ ਹੋ ਗਿਆ ਮੈਂ ਆਪੇ ਦੱਸ ਦੇਣਾ ਤੁਹਾਨੂੰ ਵੀ ਇਹ ਸਲੋ ਹੋ ਗਿਆ ਜੀ। ਹੁਣ ਲੱਗ ਜਾਂਦਾ ਪਤਾ ਕਿੰਨੇ ਸੈੱਟ ਲਾਉਣਾ, ਵੇਖ ਲੈਂਦੇ ਆ।
ਨਿੱਕੇ ਨੇ ਖਵਾਈ ਚੂਹੀ ਕੁੱਟ ਕੇ ਕੁੜੇ ਹੋ ਗਈ ਚੂਹੀ।
ਹੁਣ ਘਟੀ ਹੋ, ਹੁਣ ਘਟ ਗਈ ਆ, ਘਟ ਗਈ, ਘਟ ਗਈ, ਘਟ ਗਈ।
ਨਿੱਕੇ ਨੇ ਖਵਾਈ ਚੂਹੀ ਕੁੱਟ ਕੇ ਕੁੜੇ।
ਚੱਲ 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 ਚੱਲ, ਘਟ ਗਈ ਆ।
ਕੋ ਸਾਹਿਬ, 6 ਲਾਉਣੇ ਹਾਲੇ, ਕੋਈ ਨਹੀਂ, 6 ਲਾਉਣੇ ਆਖਣ ਦਿਆ।
ਹੈਂ, ਮੈਂ ਤੈਨੂੰ ਦੱਸਿਆ ਮਰ, ਮੈਨੂੰ ਪਤਾ ਨਾ ਦੋਹਰੇ ਨੂੰ ਤੇ ਬੜਾ ਮੌਕਾ ਮੁੜਦਾ ਬੰਦਾ।
ਲਾ ਜਾਣਾ।
ਆ ਜਾ ਆ ਜਾ ਆ ਜਾ, ਆ ਜਾ। ਬਸ ਗਿਆ ਹੋਇਆ, ਬਸ ਦੋ ਲਾਏ ਨੇ ਭਲਵਾਨ ਨੇ। ਠੀਕ ਆ,
ਮੋਦੀ ਤਿੰਨ ਲਾਊ, ਚੱਲ ਕਾਕੀ।
ਦਿਲ ਵਾਲੀ ਕੀਤੀ ਆ।
ਤਾੜੀਆਂ ਮਾਰੋ ਭਲਵਾਨ ਵਾਸਤੇ, ਦੋ ਲਾਏ। ਚੱਲ ਮਨਪ੍ਰੀਤ ਇੱਧਰ ਆਇਆ, ਨਿਸ਼ਾਨ ਇੱਧਰ ਆਇਆ।
ਮੋਦੀ ਤਿੰਨ।
ਦਿਲ ਨਹੀਂ ਮੈਂ ਛੱਡਣਾ
ਤਿੰਨ ਲਾ ਦੀ ਸੌ।
ਹਾਂ,
ਦਿਲ ਨਹੀਂ ਛੱਡਾ ਦੋ ਨਾ।
ਤੈਨੂੰ ਮੈਂ ਕਿਹਾ ਛੇ ਨਹੀਂ ਲੱਗਣਾ ਇੱਕੇ ਸਪੀਡ ਤੇ।
ਨਹੀਂ ਨਹੀਂ, ਤਗੜਾ ਤਗੜਾ।
ਮੈਨੇ ਮਨਪ੍ਰੀਤ ਕਿੰਨੇ ਲਾਉਂਦਾ? ਜ਼ੂਮ ਕਰ ਲਈ ਮਾੜਾ ਜਿਹਾ,
ਮੋਦੀ ਤਾਂ ਭਾਵੇਂ 10 ਲਾ ਲਾ।
ਜ਼ੂਮ ਕਰਕੇ ਬਣਾ ਜਿਹੜਾ ਲਾ ਕੇ ਪਤਾ ਵੀ ਲੱਗੇ। ਹਾਂ,
ਮੋਦੀ ਜਾਂਦਾ ਨਾ ਉੜਵੇਂ ਗੇਅਰ 'ਚ।
ਮੈਨੇ ਭਲਾ ਮਨਪ੍ਰੀਤ ਕਿੰਨੇ ਲਾਉਂਦਾ? ਚੱਲ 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 ਚੱਲ, ਤਕੜਾ ਹੀ ਤਕੜਾ ਹੀ ਤਕੜਾ ਹੀ ਤਕੜਾ ਹੀ। ਸਪੀਡ ਉਨੀ ਰੱਖ, ਸਪੀਡ ਨਾ ਘਟਾਈ।
ਦੂਜੇ ਬਲੋ ਦੂਜੇ ਸੁੱਟ ਦੇਣਾ ਇਹਨੇ ਬੈਂਡ ਰੱਖ ਥੱਲੇ।
ਹਾਂ,
ਦੂਜੇ ਡਿੱਗ ਜਾਣਾ ਥੱਲੇ ਡੈਮ ਹੋ ਜਾਣੀ।
ਇਹਨੇ
ਵੇਖੀ ਹੁਣ ਕਰੂ ਕੰਮ ਸਟਾਰਟ।
ਚੱਲ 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 ਚੱਲ,
ਦੂਜੀ ਵਾਰੀ ਮੇਰੇ ਤੋਂ ਬਾਅਦ
ਸ਼ਾਬਾਸ਼ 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 ਸ਼ਾਬਾਸ਼, ਤਕੜਾ ਹੀ ਤਕੜਾ ਹੀ
ਮੋਦੀ ਚੱਲ ਸਪੀਡ ਹੋਈ, ਚੱਲ ਵਰੋਲਿਆ।
ਤਕੜਾ ਹੀ ਤਕੜਾ ਹੀ ਤਕੜਾ ਹੀ ਤਕੜਾ ਹੀ। ਦੂਜੇ ਨੂੰ ਮੋੜ ਆਇਆ ਨਾ।
ਹਾਂ, ਉਹ ਗਲਤ।
ਖਿੱਚ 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 ਖਿੱਚ, ਸ਼ਾਬਾਸ਼ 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 ਸ਼ਾਬਾਸ਼।
ਚੱਲ ਚੱਲ, ਬਹੁਤ ਸੋਹਣਾ।
ਸਪੀਡ ਘਟ ਗਈ ਆ, ਇਹਦੀ ਵੀ ਗਈ ਸਪੀਡ।
ਅਜੇ ਉਨੀ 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 ਅਜੇ ਉਨੀ ਉਨੀ ਕੋਸਾ ਕੋਨੀ।
ਨਹੀਂ ਘਟ ਗਈ ਆ, ਮੈਂ ਤੁਹਾਨੂੰ ਦੱਸਦਾ ਘਟ ਗਈ।
ਖਿੱਚ ਮੋਦੀ ਇੱਕ ਵਾਰੀ। ਤਿੰਨ ਲਾਊਗਾ, ਤਿੰਨ ਲਾਊ, ਲਾਊਗਾ
ਹਾਂ, ਲਾ ਦੂਗਾ। ਤੇ ਜਿੰਨ ਮੋੜ ਆਇਆ ਭਲਵਾਨ ਓਏ, ਤਾੜੀਆਂ
ਨਾ ਲਾਊ ਇਹਦੀ ਕੀ ਮਜਾਲ।
ਤਾੜੀਆਂ ਮਾਰਿਆ ਕਰੋ। ਸਪੀਡ ਘਟ ਗਈ, speed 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 Manpreet, speed ਘਟ ਗਈ।
ਕੋਨੇ ਕੋਨੇ ਦਿਲ ਵਧੀ ਕੀਤੀ ਕੋਸ਼ਿਸ਼ ਮੁੰਡੇ ਨੇ।
ਚੱਲ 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 ਚੱਲ, ਆ ਜਾ ਆ ਜਾ ਆ ਜਾ, ਆ ਜਾ, ਤੇਜ਼ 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 ਤੇਜ਼, ਘਟ ਗਈ ਸਪੀਡ।
ਚੱਲ ਮੋਦੀ ਖਿੱਚ ਮਾੜੀ ਜੀ, ਕੋਈ ਨਹੀਂ ਹੁੰਦਾ, ਚੱਲ ਸਪੀਡ ਤੇ।
ਡਿੱਗ ਪਿਆ ਲਾਰ ਤੇ ਆ ਗਏ।
ਚੱਲ ਕੋਈ ਨਹੀਂ, ਇਹਨੇ ਤਿੰਨ ਲਾਏ, ਮੈਨੂੰ ਚਾਰ ਲਾਉਣੇ ਚਾਹੀਦੇ ਆ, ਤੈਨੂੰ ਪੰਜ।
ਨਹੀਂ ਹੁਣ ਗਿਆ ਈ, ਹੁਣ ਗਿਆ।
ਐਵੇਂ ਰੱਬ ਰੱਬ ਕਰੋ,
ਮੈਨੂੰ ਬੜਾ ਮੈਂ ਇਹ ਲਾ ਕੇ ਵੇਖੀਆਂ, ਬੰਦੇ ਨੂੰ ਲੱਗਦਾ ਏ ਵੀ ਇਹ ਨਾਰਮਲ ਗੱਲ ਹੀ, ਇੱਟ ਨੂੰ ਹੱਥ ਲਾਉਣਾ ਕਿੱਡੀ ਕੁ ਗੱਲ ਆ। ਇੱਕ ਸੈੱਟ ਜਿਹੜਾ ਦੂਜਾ ਸੈੱਟ ਲਾਉਣਾ ਨਾ, ਉਹਨੂੰ ਮੈਂ ਪਲੇਅਰ ਹੀ ਮੰਨਦਾ ਵੀ ਤਗੜਾ ਏ। ਠੀਕ ਆ
ਫੇਰ ਆ ਗਿਆ ਤਗੜਾ।
ਹਾਂਜੀ, ਸਪੀਡ ਰੱਖੋ,
ਮੋਦੀ ਮੋਦੀ ਕਿੱਥੇ
ਕੀ ਹੱਥ
ਤਾੜੀਆਂ ਮਾਰੋ ਓਏ। ਮਨਪ੍ਰੀਤ ਤਿੰਨ ਲਾਏ ਜੇ।
ਆ ਚਾਰ ਇੱਥੇ ਆ, ਇੱਕ ਜੀ ਵੇਖੀ ਖਲੋ ਜਾਣਾ ਮੈਂ।
ਖਿੱਚ ਕਰਾ, ਖਿੱਚ ਕੇ ਖਿੱਚ ਕੇ,
ਦਿਲ ਵਧੀਆ ਹੋਈ ਆ।
ਸਪੀਡ ਘਟਦੀ ਜਾਂਦੀ। ਖਿੱਚ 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 ਖਿੱਚ।
ਮਾਰੋ ਤਾੜੀਆਂ, ਇੱਕ ਲਾਇਆ।
ਇੱਕ ਲੱਗਾ ਜੇ ਭਲਵਾਨ ਤੋਂ। ਆ ਜਾਓ, ਦੂਜਾ ਕਿਹੜਾ ਏ? ਨੈਕਸਟ।
ਹਾਂ ਗਗੜੂ।
ਚੱਲ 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 ਚੱਲ।
ਮੈਂ
ਕਿੰਨੇ ਲਾਉਣੇ?
ਭੱਜੇ ਹੀ ਆਉਣਾ, ਚੱਕਰ ਹੀ ਆ।
ਗਗਨ ਭਲਵਾਨ ਨੂੰ ਦੇੜ ਦਾ ਚੇਤਾ ਭੁੱਲ ਗਿਆ।
ਪਹਿਲੇ ਗੇੜੇ ਜੀ।
ਮੋਦੀ ਕਿਨੇ ਲਾਈ ਯਾਰ?
ਚੱਲ ਰਾਜਾ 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 ਆ ਰਾਜਾ।
ਹੁਣ ਕਿਹਦੀ ਵਾਰੀ ਆ?
ਮੇਰੀ।
ਆਵੇ ਢੇਰੀਆਂ ਦੇ ਪਏ ਸੌਦਾ।
ਤੂੰ ਲਾ ਗਿਆ?
ਮੈਂ ਢੇਰੀਆਂ ਦੇ
ਨਹੀਂ, ਇਹਨੇ ਲਾਈ ਨਹੀਂ ਹਜੇ।
ਨਹੀਂ, ਇਹਨਾਂ ਲਾ ਲਿਆ ਨੇ।
ਆ ਪਹਿਲਾਂ ਇਹ ਨਾਲ ਲਾਈ ਅਸੀਂ ਦੋਵੇਂ ਇਕੱਠੇ ਹੀ।
ਅੱਛਾ,
ਤੈਨੂੰ ਤੇ ਆ ਦੱਸ ਦਿਆ ਕਰ ਨਾ।
ਉਦਾਂ ਵੇ ਜੋੜੀ ਜੋੜੀ ਚ ਲਾਓ, ਪਤਾ ਲੱਗਦਾ ਭਲਾ ਸਟੈਮਿਨਾ ਕਿਹਦਾ ਜ਼ਿਆਦਾ
ਇਦਾਂ ਪਤਾ ਲੱਗਦਾ ਹੀ ਆ ਯਾਰ ਇਦਾਂ।
ਕਿਹਦਾ।
10 ਦੋ ਕਿਉਂ ਨਹੀਂ ਪਤਾ ਲੱਗਦਾ?
ਐਦਾਂ ਨਹੀਂ ਕੋਈ ਪਤਾ ਲੱਗਦਾ, ਤੁਸੀਂ ਸਾਹ ਲੈ ਲੈਂਦੇ ਜੇ। ਜਿਹੜਾ ਦੂਜਾ ਮਗਰ ਚੜ ਕੇ ਰਹੂਗਾ ਆ ਦੂਸਰੇ ਨੂੰ ਮੁੜਿਆ ਤੇ ਸਪੀਡ ਤੇ ਤੇਰੀ ਮਰ ਗਈ ਇਹਦੇ।
ਇੱਧਰ ਵੇਖੋ ਹਾਂ।
ਹੁਣ ਨੂੰ ਅਸੀਂ ਕੀ ਕਰੀਏ?
ਨਹੀਂ, ਦੂਜਾ ਲਾਤਾ ਹੈ।
ਦੋ ਲਾਏ ਦੋ ਮੈਂ ਲਾਵਾਂ।
ਆਜੋ, ਦੋ ਲਾਏ ਉਹਨੇ।
ਚੱਲ ਲਾ ਕੇ ਤੇ ਮਗਰੋਂ ਮੈਂ ਚੱਲਣਾ ਪਿੱਛੇ।
ਓਏ, ਉਹ ਰੱਸੀ ਫੜ ਲੈਣੀ, ਛਪੜੀ ਵੜੀ ਲੱਕ 'ਚ। ਚਲੋ ਨਾ, ਤੇਜ਼ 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 ਤੇਜ਼। ਭਲਵਾਨ ਜੀ ਰੇਡਰ ਜੇ ਦੋਵੇਂ ਜਣੇ, ਤੇ ਸਪੀਡ ਵੇਖ ਲਓ ਤੁਹਾਡੀ।
ਚੱਲ ਕਿਹਨਾਂ ਜੀਤੀ ਜਾਣਾ।
ਅਸੀਂ ਤੁਹਾਡੇ ਵੀਜ਼ੇ ਲਵਾਉਣ ਨੂੰ ਫਿਰਦੇ ਯੂਪੀ ਦੇ, ਤੁਸੀਂ ਸਪੀਡ ਨਹੀਂ ਮਾਰਦਾ।
ਗੁੱਡੂ ਨਾ ਆਈ ਆਉਂ ਕਿਸੇ ਨੂੰ ਆਖੋਗੇ ਨਹੀਂ ਯੂਪੀ ਤੱਕ ਖੇਡੇ।
ਆਹੋ।
ਆਓ ਗਏ ਦੱਸਣ ਵਾਲੇ ਤੇ ਬਣੋਗੇ ਇੰਟਰਵਿਊ 'ਚ, ਅਸੀਂ ਯੂਪੀ ਖੇਡ ਕੇ ਆਏ ਹਾਂ। ਚਲੋ ਚਲੋ ਖਾ ਤਗੜੇ ਹੋ ਜਾਓ।
ਕੌਣ ਆਇਆ, ਕੌਣ ਆਂਦਾ ਸੀ ਇੰਟਰਵਿਊ 'ਚ? ਆਹੋ,
ਉਹ ਹੈਗਾ ਭਲਵਾਨ ਆਪਣਾ ਇੱਕ,
ਕੀ ਲਿਆ?
ਉਹਨੇ ਇੰਟਰਵਿਊ ਦਿੱਤੀ ਆ ਨਾ, ਮੈਂ ਯੂਪੀ ਦਾ ਖੇਡਿਆ।
ਕੱਢੀ ਸੀ ਆਪਾਂ, ਕੱਢੀ ਵੀ ਸੀ। YouTube ਤੇ ਹੈਗੀ ਹਜੇ ਵੀ।
ਇੰਟਰਵਿਊ ਕਿਹਦੀ ਹੋਈ?
ਹੈਂ?
ਕਿਹਦੀ ਹੋਈ?
ਉਹ ਹੈਗਾ ਬੰਦਾ, ਦੱਸ ਦੇ ਸਾਨੂੰ। ਚਲੋ ਚਲੋ ਚਲੋ, ਤੇਜ਼ ਤੇਜ਼
ਖਾਲੜੇ ਦਾ ਗੁੱਡੂ।
ਨਹੀਂ ਯਾਰ, ਇੰਟਰਵਿਊ ਨਹੀਂ ਹੋਈ।
ਤੇਜ਼ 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 ਤੇਜ਼,
ਹਾਂ, ਕਿਉਂ ਨਹੀਂ ਹੈਗੀ?
ਨਹੀਂ, ਇੰਟਰਵਿਊ ਨਹੀਂ ਹੋਈ। ਹੈ 12 ਰੋਜ਼ ਦੂਜੇ ਲਿੰਕ ਸੈਂਡ ਮੈਨੂੰ ਅੱਜ
ਲੱਭਣੀ ਉਹਦਾ ਬੜੀ ਔਖੀ ਲੱਭੀ।
Speed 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 speed.
LCD ਤੇ ਲਾ ਕੇ ਵੇਖਾਂਗੇ। ਨਹੀਂ, ਆਪਾਂ ਲਵਾਈ ਬੜਾ ਨਜ਼ਾਰਾ ਆਉਂਦਾ ਤੂੰ ਮੈਂ ਵਲੌਗ ਵੇਖੇ ਰਾਤੀ ਦੋ ਆਪਣੀ LCD ਵੱਡੀ
ਆਉਣਾ ਨਜ਼ਾਰਾ ਨਾ।
LCD ਦੇ ਫੁੱਲ ਹੀ ਆਵਾਜ਼ ਆਉਂਦੀ, ਫੋਨ 'ਚ ਨਹੀਂ ਆਉਂਦੀ। ਇੱਕ ਮੈਂ ਉਹ ਵੇਖਿਆ ਜਿਹੜੀ ਗਰਾਊਂਡ ਬਣਾਉਂਦੇ ਜੇ ਤੇ ਇੱਕ ਖਾੜੇ ਵਾਲੀ।
ਕਿੰਨਵਾਂ?
ਦੂਜਾ।
ਹਾਂ ਮਾਮਾ, ਤੀਜਾ ਕਰੇ ਇੱਕ ਨਹੀਂ ਪੂਰਾ ਹੋਇਆ ਜੇ।
ਦੂਜਾ ਕਹਿਣ ਲੱਗਾ ਮੈਂ ਹਾਂ ਦੂਜਾ।
ਭਲਵਾਨ ਜੀ, ਆ ਫਿਰ ਸਪੀਡ ਥੋੜੀ ਹੈ ਤੇ ਪਰਾਂ ਜੋ ਤੁਸੀਂ ਛੱਡ ਗਿਆ ਇਦਾਂ ਭਾਵੇਂ ਸਾਰੀ ਦਿਹਾੜੀ ਲਾਈ ਆ ਉਹਦੇ।
ਪਹਿਲਾ ਤੇ।
ਇਹ ਨਹੀਂ ਗੱਲ ਆ। ਚਲੋ।
ਆਪਾਂ ਲਾਇਆ ਇੱਕ ਇਮਾਨਦਾਰੀ ਨਾਲ ਸਪੀਡ ਨਾਲ।
ਆਓ ਵੀਰ ਜੀ, ਕੌਣ ਆ ਅਗਲਾ ਭਲਵਾਨ ਨੈਕਸਟ?
ਕਿੰਨੇ ਲਾਏ? ਦੋ?
ਬੰਦ ਕਰ ਲਾ।